ਸੋਮਵਾਰ ਸਵੇਰੇ ਉੱਠਦੇ ਸਾਰ ਹੀ ਲੋਕਾਂ ਦੀ ਜੇਬ ਤੇ ਮਹਿੰਗਾਈ ਦੀ ਮਾਰ ਪਈ ਹੈ। ਦੱਸ ਦਈਏ ਕਿ ਪੰਜਾਬ ਸਮੇਤ ਦੇਸ਼ ਭਰ ਦੇ ਵਿੱਚ Amul ਦੇ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਸਿਰਫ Amul ਹੀ ਨਹੀਂ, ਪੰਜਾਬ ਦੇ ਵਿੱਚ Verka ਅਤੇ ਹੋਰ ਦੁੱਧ ਦੀਆਂ ਕੰਪਨੀਆਂ ਨੇ ਆਪਣੇ ਦੁੱਧ ਦੇ ਵਿੱਚ ਪ੍ਰਤੀ ਲੀਟਰ ਦੋ ਰੁਪਏ ਵਾਧਾ ਕੀਤਾ ਹੈ। Amul ਮਿਲਕ ਨੇ ਸੋਮਵਾਰ ਸਵੇਰੇ ਲੋਕਾਂ ਨੂੰ ਵੱਡਾ ਝਟਕਾ ਦਿੱਤਾ ਹੈ। ਜਾਣਕਾਰੀ ਅਨੁਸਾਰ Amul ਨੇ ਅੱਜ ਤੋਂ ਦੇਸ਼ ਭਰ ਦੇ ਵਿੱਚ ਦੋ ਰੁਪਏ ਪ੍ਰਤੀ ਲੀਟਰ ਦੀ ਕੀਮਤ ਵਧਾਉਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ Verka ਦੀ ਗੱਲ ਕਰੀਏ ਤਾਂ Verka ਨੇ ਵੀ ਆਪਣੇ ਦੁੱਧ ਦੇ ਵਿੱਚ ਪ੍ਰਤੀ ਲੀਟਰ ਦੋ ਰੁਪਏ ਵਾਧਾ ਕੀਤਾ ਹੈ। ਲਗਾਤਾਰ ਵੱਧ ਰਹੀ ਗਰਮੀ ਕਰਕੇ ਪਸ਼ੂਆਂ ਦਾ ਦੁੱਧ ਵੀ ਘਟਦਾ ਜਾ ਰਿਹਾ ਹੈ, ਜਿਸ ਕਰਕੇ ਦੁੱਧ ਦੀਆਂ ਕੰਪਨੀਆਂ ਵੱਲੋਂ ਚੋਣਾਂ ਤੋਂ ਤੁਰੰਤ ਬਾਅਦ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਵੱਖ-ਵੱਖ ਦੁੱਧ ਦੀਆਂ ਕਿਸਮਾਂ ਵਿੱਚ ਵਾਧਾ ਹੋਇਆ ਹੈ। ਇਸ ਸੰਬੰਧੀ ਬਕਾਇਦਾ Verka ਵੱਲੋਂ ਅਤੇ ਆਨੰਦਾ ਵੱਲੋਂ ਵਧੀਆਂ ਕੀਮਤਾਂ ਬਾਰੇ ਨੋਟੀਫਿਕੇਸ਼ਨ ਵੀ ਜਾਰੀ ਕੀਤੇ ਗਏ ਹਨ। ਅੱਧਾ ਕਿਲੋ ਦੁੱਧ ਦੇ ਪੈਕਟ ਤੇ ਇੱਕ ਰੁਪਏ, ਇੱਕ ਕਿਲੋ ਦੁੱਧ ਦੇ ਪੈਕਟ ਤੇ ਦੋ ਰੁਪਏ ਪ੍ਰਤੀ ਪੈਕਟ ਦੇ ਹਿਸਾਬ ਦੇ ਨਾਲ ਵਾਧਾ ਕੀਤਾ ਗਿਆ ਹੈ। ਦੇਸ਼ 'ਚ ਮਹਿੰਗਾਈ ਕਾਰਨ ਲੋਕਾਂ ਦਾ ਪਹਿਲਾਂ ਹੀ ਬੁਰਾ ਹਾਲ ਹੈ, ਹੁਣ ਲੋਕਾਂ ਨੂੰ ਇੱਕ ਹੋਰ ਵੱਡਾ ਝਟਕਾ ਲੱਗਾ ਹੈ। Amul ਨੇ ਦੇਸ਼ ਭਰ 'ਚ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਗੁਜਰਾਤ ਕੋਆਪਰੇਟਿਵ ਮਿਲਕ ਮਾਰਕੀਟਿੰਗ ਫੈਡਰੇਸ਼ਨ ਨੇ ਸੋਮਵਾਰ ਤੋਂ Amul ਦੁੱਧ ਦੀਆਂ ਕੀਮਤਾਂ 'ਚ ਦੋ ਰੁਪਏ ਪ੍ਰਤੀ ਲੀਟਰ ਵਾਧਾ ਕਰ ਦਿੱਤਾ ਹੈ। ਦੱਸ ਦਈਏ ਕਿ Amul gold milk ਦੀ ਕੀਮਤ ਵਿੱਚ ਦੋ ਰੁਪਏ ਪ੍ਰਤੀ ਲੀਟਰ ਦਾ ਵਾਧਾ ਕਰਨ ਦੇ ਨਾਲ ਹੀ Amul ਸ਼ਕਤੀ ਅਤੇ ਟੀ ਸਪੈਸ਼ਲ ਦੀਆਂ ਕੀਮਤਾਂ ਵਿੱਚ ਵੀ ਇੰਨੇ ਹੀ ਰੁਪਏ ਦਾ ਵਾਧਾ ਕੀਤਾ ਗਿਆ ਹੈ। ਸਾਰੀਆਂ ਵਧੀਆਂ ਕੀਮਤਾਂ ਅੱਜ ਸੋਮਵਾਰ ਤੋਂ ਲਾਗੂ ਹੋ ਗਈਆਂ ਹਨ।
ਕਿੰਨਾ ਵ- ਦੁੱਧ ਦਾ ਫਰਕ, ਪਹਿਲੇ ਕੀ ਰੇਟ ਸੀ ਤੇ ਹੁਣ ਕੀ ਰੇਟ ਲੈ ਰਹੇ ਹੋ?
ਹੁਣ ਤਾਂ ਹਾਲੇ ਮੈਂ ਪੁੱਛਿਆ ਜੀ ਨਹੀਂ ਉਹਨਾਂ ਨੂੰ ਕੀ ਰੇਟ ਹੈਗਾ ਵਾ, ਆਪਾਂ ਤਾਂ ਰੈਗੂਲਰ ਇਹਨਾਂ ਕੋਲ ਲਈਦਾ ਵਾ।
ਅੱਛਾ ਜੀ। ਅੱਛਾ, ਕਿੱਦਾਂ ਹੁਣ ਵੱਧ ਗਿਆ ਰੇਟ, ਤੁਹਾਨੂੰ ਇਸ ਦੇ ਉੱਤੇ ਕੰਮ ਕਰਾ ਦੇ ਉੱਤੇ ਕਿਹੜੇ?
ਨਹੀਂ ਦੇਖੋ, ਫਰਕ ਤਾਂ ਪੈਂਦਾ ਹੀ ਹੈ ਕੋਈ ਵੀ ਚੀਜ਼ ਵੱਧ ਜਾਵੇ ਤਾਂ ਆਮ ਜ਼ਿੰਦਗੀ ਦੇ ਬੰਦੇ ਨੂੰ ਫਰਕ ਤਾਂ ਪੈਂਦਾ ਹੀ ਹੈ ਜੀ।
ਜੀ। ਜੀ। ਅੱਗੇ ਕਿੰਨਾ ਲੈ ਕੇ ਜਾਂਦੇ ਸੀ ਤੇ ਹੁਣ ਕਦੋਂ ਰੇਟ ਵਧਣ?
ਦੇਖੋ ਜੀ, ਜਿੰਨਾ ਲੈ ਕੇ ਜਾਈਦਾ ਸੀ ਉਨਾ ਹੀ ਲੈ ਕੇ ਜਾਣਾ, ਲੋੜ ਜਿੰਨੀ ਹੈਗੀ ਹੈ ਬੰਦਾ ਉਨਾ ਲੈ ਕੇ ਜਾਂਦਾ ਹੀ ਹੈਗਾ।
ਜੀ, ਰੇਟ ਵਧਣ ਵੱਧ ਗਿਆ ਕਿਹੜਾ, ਹਰ ਕਿਲੋ ਮਗਰ ਰੇਟ ਕਿਹੜਾ ਦੋ ਰੁਪਏ ਦੇ ਮਗਰ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਸਰਕਾਰਾਂ ਨੂੰ?
ਕੀ ਕਹਿ ਸਕਦੇ ਜੀ, ਦੇਖੋ ਇਹ ਤਾਂ ਸਰਕਾਰ ਦੇ ਹੱਥ ਹੈ ਮਹਿੰਗਾਈ ਕਰਨੀ ਹੈ ਜਾਂ ਕਿੱਦਾਂ ਕਰਨਾ, ਉਹਨਾਂ ਨੂੰ ਸੋਚਣਾ ਚਾਹੀਦਾ ਆਮ ਪਬਲਿਕ ਬਾਰੇ।
ਹਾਂਜੀ ਸਰ, ਕੀ ਨਾਮ?
ਮੇਰਾ ਬਿੱਟੂ ਓਬਰਾਏ ਜੀ, ਜਲੰਧਰ ਤੋਂ ਮੈਂ।
ਸਰ, ਗੱਲ ਕਰੀਏ ਅੱਜ ਦੁੱਧ ਦੇ ਰੇਟ ਵਧੇ ਆ, ਕਿੱਦਾਂ ਦੇਖਦੇ ਇਸ ਚੀਜ਼ ਨੂੰ?
ਦੇਖੋ ਜੀ, ਚੋਣਾਂ ਦਾ ਮਾਹੌਲ ਹੈ। ਅਕਸਰ ਦੇਖਿਆ ਜਾਂਦਾ ਚੋਣਾਂ ਜਦੋਂ ਹੋ ਜਾਂਦੀਆਂ, ਮਹਿੰਗਾਈ ਪਹਿਲਾਂ ਘਟਾਈ ਜਾਂਦੀ ਹੈ ਤੇ ਬਾਅਦ ਚ ਉਹਦੇ ਦਰ ਵਧਾਏ ਜਾਂਦੇ ਆ। ਇਹ ਜਿਹੜੀ ਦੁੱਧ ਦੀ ਮਹਿੰਗਾਈ ਇਹਨਾਂ ਨੇ ਵਧਾਈ ਹੈ, ਇਹ ਲੱਕ ਤੋੜ ਦੇਗੀ, ਕਿਉਂਕਿ ਦੁੱਧ ਬੱਚਿਆਂ ਨੇ ਪੀਣਾ ਹੁੰਦਾ, ਬਿਮਾਰਾਂ ਨੇ ਪੀਣਾ ਹੁੰਦਾ, ਹਸਪਤਾਲਾਂ 'ਚ ਪੀਣਾ ਹੁੰਦਾ। ਆਮ ਨਾਗਰਿਕ ਜਿਹੜਾ ਵਾ ਚਾਹ ਤੋਂ ਬਗੈਰ ਨਹੀਂ ਰਹਿ ਸਕਦਾ ਹਿੰਦੁਸਤਾਨ 'ਚ, ਤੇ ਦੁੱਧ ਦੀ ਖਪਤ ਇੱਥੇ ਬਹੁਤ ਜ਼ਿਆਦਾ ਵਾ। ਜ਼ਿਆਦਾਤਰ ਦੁੱਧ ਦਾ ਪਾਊਡਰ ਜ਼ਿਆਦਾ ਵਿਕਦਾ ਵਾ, ਦੁੱਧ ਘੱਟ ਵਿਕਦਾ। ਜਿਹੜੇ ਇਹਨਾਂ ਨੇ ਮਹਿੰਗਾਈ ਜਿਹੜੀ ਦੁੱਧ ਦੀ ਵਧਾਈ ਹੈ, ਇਹ ਲੱਕ ਤੋੜ ਦੇਗੀ। ਅੱਗਿਓਂ ਜਿਹੜੇ ਟੋਲ ਦੇ ਨਾਲ ਰੇਟ ਇਹਨਾਂ ਨੇ ਵਧਾਤੇ ਆ ਕੁਝ ਪਰਸੈਂਟ, ਤਿੰਨ ਤੋਂ ਪੰਜ ਪਰਸੈਂਟ, ਉਹਦੇ ਨਾਲ ਮਹਿੰਗਾਈ ਦੀ ਖਪਤ ਹੋਰ ਹੋਏਗੀ ਸਾਡੇ ਦੇਸ਼ ਦੇ ਵਿੱਚ।
ਸਰ, ਬਜਟ ਨੂੰ ਕਿੰਨਾ ਕੁ ਫਰਕ ਪੈਂਦਾ? ਕਿਉਂਕਿ ਆਮ ਘਰ ਨੇ ਬਜਟ ਬਣਾਇਆ ਹੁੰਦਾ ਕਿ ਅਸੀਂ ਇਸ ਇਹ ਪੈਸਾ ਇਸ ਥਾਂ ਤੇ ਲਾਣਾ ਹੈ, ਇਹ ਪੈਸਾ ਇਸ ਥਾਂ ਤੇ ਲਾਣਾ ਹੈ।
ਦੇਖੋ, ਹਰ ਘਰ ਦੀ ਜਿਹੜੀ ਦੁੱਧ ਦੀ ਖਪਤ ਆ, ਅਸੀਂ ਤੀਹ ਕਿਲੋ ਲਾ ਕੇ ਚੱਲੀਏ ਘੱਟ ਤੋਂ ਘੱਟ ਵੀ, ਜੇ ਹੱਥ ਖਿੱਚ ਕੇ ਚੱਲਦੇ ਕਿਲੋ ਆਰਾਮ ਨਾਲ ਦੁੱਧ ਲੱਗਦਾ ਵਾ, ਤੇ ਦੋ ਰੁਪਏ ਕਿਲੋ ਸੱਠ ਰੁਪਏ ਇੱਕ ਦੀ ਜੇਬ ਦੇ ਵਿੱਚੋਂ ਜਾਣਗੇ। ਤੇ ਜਦੋਂ ਇਹ ਸੱਠ ਰੁਪਏ ਜਾਣਗੇ, ਖਰਚੇ ਉਹੀ ਹੈ ਸਾਡੇ, ਇਹ ਨਵਾਂ ਖਰਚਾ ਜਿਹੜਾ ਪੈ ਜਾਂਦਾ ਵਾ ਸਾਲ ਦਾ। ਜੇ ਅਸੀਂ ਦੇਖਿਆ ਜਾਈਏ ਬਾਹਰੋਂ ਛੇ ਛਿਆਨਵੇਂ ਹਜ਼ਾਰ ਰੁਪਏ ਦਾ ਇੱਕ ਉੱਪਰ ਭਾਰ ਪੈਣਾ ਸਾਡੇ ਉੱਤੇ। ਤੇ ਇਹ ਵੀ ਦੱਸਿਆ ਜਾਂਦਾ ਵਾ ਕਿ ਸਿਲੰਡਰਾਂ, ਗੈਸ ਸਿਲੰਡਰ ਚੋਂ ਜਿਹੜੀ ਸਤਾਈ ਰੁਪਏ, ਚੌਵੀ ਰੁਪਏ ਪਤਾ ਨਹੀਂ ਇਹਨਾਂ ਦੀ ਸਬਸਿਡੀ ਆਉਂਦੀ ਸੀ, ਉਹ ਵੀ ਇਹਨਾਂ ਨੇ ਬੰਦ ਕਰਤੀ ਹੈ ਇੱਕ ਜੂਨ ਤੋਂ। ਤੇ ਹੋ ਸਕਦਾ ਹੈ ਗੈਸ ਦੇ ਵੀ ਤੇ ਪੈਟਰੋਲ ਦੇ ਵੀ ਦਾਮਾਂ ਦੇ ਵਿੱਚ ਫਰਕ ਪਵੇ।
ਦੁੱਧ ਹਰ ਘਰ ਦੀ ਇੱਕ ਬੇਸਿਕ ਚੀਜ਼ ਹੈ ਤੇ ਇਸ ਦੀ ਜ਼ਰੂਰਤ ਬੱਚੇ ਤੋਂ ਲੈ ਕੇ ਬਜ਼ੁਰਗ ਹਰ ਕਿਸੇ ਨੂੰ ਹੁੰਦੀ ਹੈ। ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਣਾ ਮਤਲਬ ਕਿ ਦੁੱਧ ਦੇ ਨਾਲ ਬਣੀਆਂ ਸਾਰੀਆਂ ਚੀਜ਼ਾਂ ਦੇ ਵਿੱਚ ਵਾਧਾ ਹੋਣਾ। ਦੁੱਧ ਦੀਆਂ ਕੀਮਤਾਂ ਦੇ ਵਿੱਚ ਇਸ ਵਾਧੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।